ਸਤਿ ਸ੍ਰੀ ਅਕਾਲ ਚੌਥਾ ਹਮ ਅੰਦੂਲੇ ਅੰਧ ਬਿਕੇ ਬਿਖਰਾਤੇ ਕਿਉ ਚੱਲਹਿ ਗੁਰ ਚਾਲੇ ਹਮ ਅੰਦੂਲੇ ਅੰਧ ਬਿਕੇ ਬਿਖਰਾਤੇ ਕਿਉ ਚੱਲਹਿ ਗੁਰ ਚਾਲੇ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੇ ਗੁਰ ਸਿੱਖੀ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੈ ਸੋਈ ਭਲ ਮੰਨ ਹਰ ਹਰ ਕਥਾ ਨਰਾਲੀ ਰਹਾ ਹਰ ਕੇ ਸੰਤ ਸੁਣੋ ਜਨ ਭਾਈ ਗੁਰ ਸੇਵ ਹੋ ਬੇਗ ਬਗਾਲੀ ਸਤ ਗੁਰ ਸੇਵ ਖਰਚ ਹਰ ਬਾਧ ਮਤ ਜਾਨੋ ਆਜ ਕੇ ਕਾਲੀ ਹਰ ਕੇ ਸੰਤ ਜਪੋ ਹਰ ਜਪਨਾ ਹਰ ਸੰਤ ਚਲੇ ਹਰ ਨਾਲੀ ਜਨ ਹਰ ਜਪਿਆ ਸੇ ਹਰ ਹੋਏ ਹਰ ਮਿਲਿਆ ਕੇਲਕ ਲਾਲੀ ਹਰ ਹਰ ਜਪਨ ਜਪ ਲੋ ਚੁਲ ਚਾਨੀ ਹਰ ਕਿਰਪਾ ਕਰ ਬਨ ਵਾਲੀ ਜਨ ਨਾਨਕ ਸੰਗਤ ਸਾਧ ਹਰ ਮਿਲ ਅਮ ਸਾਧ ਜਨ ਪਗ ਰਾਲੀ ਜਨ ਨਾਨਕ ਸੰਗਤ ਸਾਧ ਹਰ ਮੇਲੋ ਅਮ ਸਾਧ ਜਨ ਪਗ ਰਾਲੀ ਵਾਹੇ ਗੁਰੂ ਜੀ ਦਾ ਖਾਲਸਾ ਵਾਹੇ ਗੁਰੂ ਜੀ ਕੀ ਹਤੇ